ਸਤਿਕਾਰਯੋਗ ਖਾਲਸਾ ਜੀ, ਨਗਰ ਭਾਗਾਂ ਵਾਲੇ ਹੁੰਦੇ ਜਿੱਥੇ ਜੋੜ ਮੇਲੇ ਮਨਾਏ ਜਾਂਦੇ। ਕਾਫੀ ਸਮੇਂ ਇੱਕ ਵਾਰ ਪਹਿਲਾਂ ਵੀ ਤੁਹਾਡੇ ਦਰਸ਼ਨ ਕਰਨ ਵਾਸਤੇ ਇੱਥੇ ਪ੍ਰਬੰਧਕਾਂ ਨੇ ਹੁਕਮ ਕੀਤਾ। ਉਦੋਂ ਵੀ ਨਗਰ ਦੇ ਭਾਗ ਵੱਡੇ ਹੁੰਦੇ ਆ ਜਿੱਥੇ ਗੁਰਮਤਿ ਦੀ ਸੋਝੀ, ਗੁਰਮਤਿ ਦੀ ਵਿਦਿਆ, ਕਿਉਂਕਿ ਅਸੀਂ ਦੂਰ ਤੇ ਕੀ ਜਾਣ ਜਾਣਾ ਕੀ, ਅਸੀਂ ਇਸ ਬੰਨੇ ਨੂੰ ਆਉਂਦੇ ਹੀ ਨਹੀਂ। ਦੂਰ ਜਾਣ ਦੀ ਤੇ ਗੱਲ ਹੀ ਬੜੀ ਦੂਰ ਹੈ। ਪਿੰਡ ਦੇ ਵਿੱਚ ਹੀ ਗੁਰਮਤਿ ਵਿਦਿਆਲਾ, ਗੁਰੂ ਕੀ ਬਾਣੀ ਦੀ ਸੰਥਿਆ, ਮਰਿਆਦਾ, ਸਾਡਾ ਸਿਧਾਂਤ ਕੀ ਆ ਤੇ ਆਏ ਕਾਹਦੇ ਵਾਸਤੇ ਆ ਸੰਸਾਰ ਤੇ, ਕੀ ਇਹ ਸਾਨੂੰ ਆਉਣ ਦਾ ਮਨੋਰਥ ਕੀ ਆ, ਮਕਸਦ ਕੀ ਆ ਇੱਥੇ ਆਉਣ ਦਾ। ਅਸੀਂ ਇਧਰੋਂ ਬਿਲਕੁਲ ਹੀ ਵੇਸਲੇ ਹੋ ਗਏ, ਇਧਰੋਂ ਵੇਸਲੇ ਹੋ ਗਏ। ਜੇ ਅਸੀਂ ਬੱਚੇ ਇਕੱਲੇ ਪੜ੍ਹਾ ਹੀ ਦਿੱਤੇ, ਦੁਨਿਆਵੀ ਪੜ੍ਹਾਈ ਪੜ੍ਹਾਉਣੇ ਚਾਹੀਦੇ, ਪਰ ਕੱਲੀ ਦੁਨਿਆਵੀ ਪੜ੍ਹਾਈ ਪੜ੍ਹਾਤੀ ਤੇ ਬਣ ਜਾਣਗੇ ਫਿਰ ਉਹ ਡੀ ਆਈ ਜੀ ਵਰਗੇ, ਮਾਰਨਗੇ ਟੱਪ, ਲੁੱਟ ਲੁੱਟ ਕੇ ਲੋਕਾਂ ਨੂੰ, ਧੱਕੇ ਕਰ ਕਰਕੇ, ਖੋਹ ਖੋਹ ਕੇ ਲੋਕਾਂ ਦਾ ਧਨ ਪਾਉਣਗੇ ਆਪਣੇ ਘਰ, ਕਿਲਵਾਂ ਨਾਲ ਸੋਨਾ, ਕਰੋੜਾਂ ਰੁਪਈਆ, ਕਈ ਫਾਰਮ। ਤੇ ਸਤਿਗੁਰੂ ਕਹਿੰਦੇ ਆ ਮਰਨ ਤੋਂ ਬਾਅਦ ਮਾਇਆ ਸਾਥ ਛੱਡ ਜਾਂਦੀ ਆ। ਪਾਪਾਂ ਬਾਝੋਂ ਹੋਵੇ ਨਾਹੀ, ਮੂਇਆਂ ਸਾਥ ਨਾ ਜਾਈ। ਉਹ ਤੇ ਜੇ ਮਰਿਆ ਵੀ ਨਹੀਂ ਤੇ ਉਹਦਾ ਸਾਥ ਛੱਡਤਾ ਮਾਇਆ ਨੇ, ਜਿਉਂਦੇ ਦਾ ਹੀ ਛੱਡਤਾ, ਜ਼ਿਆਦਾ ਧੱਕਾ ਆਇਆ ਉਹਦੇ ਨਾਲ। ਕਿੰਨੇ ਲੋਕਾਂ ਦਾ ਲਹੂ ਨਿਚੋੜਿਆ ਇਹਨੇ। ਉਦੋਂ ਤੇ ਮਲਕ ਭਾਗੋ ਕਿਤੇ ਇੱਕ ਅੱਧਾ ਕਿਤੇ ਇਦਾਂ ਦਾ ਜਰਰ ਹੋਣ, ਕਿੰਨੇ ਕੁ ਹੋਣਗੇ। ਜਦੋਂ ਗੁਰਮਤਿ ਤੋਂ ਸਾਡੇ ਬੱਚੇ, ਵੇਖੋ ਅੱਜ ਜਿਨ੍ਹਾਂ ਦੇ ਬੱਚਿਆਂ ਨੂੰ ਇੱਥੇ ਸਨਮਾਨ ਮਿਲਿਆ, ਉਹਨਾਂ ਮਾਪਿਆਂ ਦਾ ਲਹੂ ਮਾਰਦਾ ਕਿ ਨਹੀਂ ਉਬਾਲੇ ਖੌਲਦਾ ਸੀ ਨਾ ਖੂਨ, ਨਾਲ ਮਾਂ ਪਿਓ ਦਾ ਵੀ ਨਾਂ ਲਿਆ ਜਾ ਰਿਹਾ ਹੈ ਨਾ ਇਹਨਾਂ ਸਟੇਜਾਂ ਤੋਂ। ਗੁਰਦੇਵ ਕਲਗੀ ਵਾਲੇ ਪਾਤਸ਼ਾਹ ਮਹਾਰਾਜ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਤਾਬਿਆ ਵਿੱਚ ਇਹ ਤੋਂ ਵੱਡੀ ਸਟੇਜ ਕਿਹੜੀ ਹੋਰ? ਦੁਨਿਆਵੀ ਗੱਲਾਂ ਦੀ ਛੱਡੋ ਇਹਨਾਂ ਦੀ ਗੱਲ, ਇੱਥੇ ਮਾਪਿਆਂ ਦਾ ਸਿਰ ਮਾਰਨਾ ਉੱਚਾ ਨਹੀਂ ਹੁੰਦਾ। ਜਿਨ੍ਹਾਂ ਜਦੋਂ ਉਹਨਾਂ ਦੇ ਬੱਚੇ ਇਸ ਪਾਸੇ ਕੋਈ ਸਥਾਨ ਹਾਸਲ ਕਰਦੇ ਆ, ਇਹ ਤੁਹਾਡੇ ਨਗਰ ਨੂੰ, ਸੰਗਤ ਨੂੰ ਵਧਾਈ ਆ ਸਾਡੇ ਵੱਲੋਂ, ਤੇ ਬੇਨਤੀ ਆ ਆਪਣਾ ਹਰ ਬੱਚਾ ਉਹ ਵਿਦਿਆਲੇ ਵਿੱਚ ਭੇਜੋ। ਬਾਕੀ ਗੱਲ ਛੱਡ ਦਿਓ, ਨਾ ਵੀ ਦੁਨਿਆਵੀ ਪੜ੍ਹਾਈ, ਅਸੀਂ ਕਿਤੇ ਬੀਐਡ ਐਮਏ ਕੀਤੀ ਆ, ਆ ਵਿਦੇਸ਼ਾਂ ਵਿੱਚ ਭੇਜਣ ਵਾਸਤੇ ਅਸੀਂ ਜ਼ਿਆਦਾ ਪੜ੍ਹਾਈ ਜਾਂਦੇ ਹਾਂ ਨਾ ਵੀ ਚੱਲ ਜਾਣਾ ਉਧਰ ਚੱਲ ਜਾਣ।
ਤੇ ਜਿਹੜਾ ਗੁਰੂ ਦੀ ਗੱਲ ਕਰਦਾ ਆ, ਮਾਇਆ ਦੌਲਤ ਸ਼ੋਹਰਤ ਤੇ ਉਹਦੇ ਮਗਰ ਮਗਰ ਭੱਜੀ ਫਿਰਦੀ ਆ। ਵਿਦਿਆਲੇ ਵਿੱਚ ਜ਼ਰੂਰ ਆਪਣੇ ਬੱਚੇ ਭੇਜੋ। ਇੱਕ ਘੰਟਾ ਜਾਂ ਅੱਧਾ ਘੰਟਾ ਜਿੰਨਾ ਵੀ ਸਮਾਂ ਲੱਗਦਾ, ਜਿਨ੍ਹਾਂ ਨੇ ਜਿਹੜੇ ਭੇਜਦੇ ਉਹ ਧੰਨਤਾ ਦੇ ਯੋਗ ਵਧਾਈ ਦੇ ਪਾਤਰ ਨੇ। ਬਾਬਾ ਸ਼ਮਸ਼ੇਰ ਸਿੰਘ ਹੋਣਾ ਦਾ ਬੜਾ ਵੱਡਾ ਉਪਰਾਲਾ ਜੀ। ਇਹਦੇ ਲਾਗੇ ਲਾਗੇ ਪਿੰਡਾਂ ਵਾਲਿਆਂ ਨੂੰ ਜਿਹੜੇ ਨੇੜੇ ਪੈਂਦੇ ਆ, ਆਪਣੇ ਬੱਚੇ ਆਪ ਲੈ ਕੇ ਆਉਣਾ ਚਾਹੀਦਾ, ਆਪ ਵੀ ਸੰਥਿਆ ਕਰਨ ਜੀ। ਤੇ ਅਸੀਂ ਪਤਾ ਕੀ ਸ਼ਰਮ ਮਹਿਸੂਸ ਕਰਦੇ, ਹੁਣ ਕਾਹਦੀ ਸੰਥਿਆ ਕਰਨੀ ਅਸੀਂ? ਆ ਇੱਥੇ ਬਠਿੰਡੇ ਨਾ ਮਹਾਂਪੁਰਖ ਆ ਇੱਕ ਬਾਬੇ ਹਜੂਰਾ ਸਿੰਘ ਖਿਆਲੀ ਵਾਲੇ, ਪਿੰਡ ਉਹਨਾਂ ਦਾ ਖਿਆਲੀ ਆ, ਹਰਿਆਣੇ ਚੋਂ ਆਏ, ਰਹਿੰਦੇ ਇੱਥੇ ਖਿਆਲੀ ਔਰ ਪਿੰਡ। ਤੇ ਕਿਤੇ ਤੁਸੀਂ ਹੁਣ ਸੰਥਿਆ ਚੱਲ ਰਹੀ ਆ ਕਲੋਨੀ ਸ਼ਹੀਦ ਭਾਈ ਮਤੀ ਦਾਸ, ਜਦੋਂ ਆਪਾਂ ਸਾਬੋ ਕੀ ਤਲਵੰਡੀ ਨੂੰ ਜਾਂਦੇ ਉਹ ਪਾਸੇ ਗਾੜੀ ਪੁਲ ਜਿਹੇ ਦੇ ਲਾਗੇ ਸੱਜੇ ਬੰਨੇ ਆਉਂਦੀ ਉਹ ਕਲੋਨੀ। ਉੱਥੇ ਸਵੇਰੇ ਸਾਢੇ ਪੰਜ ਤੋਂ ਸਾਢੇ ਛੇ ਸੰਥਿਆ ਕਰਾਉਂਦੇ ਆ ਮਹਾਂਪੁਰਖ ਨਿਸ਼ਕਾਮ, ਜਿੱਦਾਂ ਬਾਬਾ ਸ਼ਮਸ਼ੇਰ ਹੋਣੀ ਕਰਾਉਂਦੇ। ਉਹਦੇ ਵਿੱਚ ਤੁਸੀਂ ਵੇਖੋਗੇ ਜਾ ਕੇ, ਜਿੱਦਾਂ ਦੇ ਤੁਸੀਂ ਬੈਠੇ ਨਾ ਸਾਰੇ ਇਦਾਂ ਦੇ ਜੇ, ਇਦਾਂ ਦੀਆਂ ਭੈਣਾਂ, ਇਦਾਂ ਦਾ ਮਤਲਬ ਕੀ ਵੀ ਉਮਰ ਇੰਨੀ ਜੇ, ਬਿਜਲੀ ਬੋਰਡ ਚੋਂ ਰਿਟਾਇਰ, ਪੁਲਿਸ ਚੋਂ ਰਿਟਾਇਰ ਆ, ਟੀਚਰ ਸਾਹਿਬਾਨ ਰਿਟਾਇਰ, ਹੋਰ ਬੱਚੇ ਵੀ ਆਉਂਦੇ, ਪਰ ਸਾਰੇ ਜ਼ਿਆਦੇ ਆ ਇੰਨੀ ਉਮਰ ਦੇ ਜੇ ਜਿਹੜੇ ਅਫਸਰ ਰਿਟਾਇਰ ਆ। ਓਏ ਉਹਨਾਂ ਨੇ ਪੜ੍ਹਾਈ ਨਹੀਂ ਪੜ੍ਹੀ ਭਲਾ? ਉਹਨਾਂ ਨੇ ਪੜ੍ਹਾਈ ਕੀਤੀ ਤੇ ਤਾਂ ਹੀ ਉਹਨਾਂ ਨੂੰ ਨੌਕਰੀਆਂ ਮਿਲੀਆਂ ਨਾ। ਉਹਨਾਂ ਨੂੰ ਕੀ ਲੋੜ ਪੈ ਗਈ ਸੰਥਿਆ ਦੀ ਵੀ ਇੰਨੀ ਪੜ੍ਹਾਈ ਕੀਤੀ? ਅਸੀਂ ਕਈ ਯਾਰ ਆਖਦੇ ਨੇ ਨਾ ਵੀ ਲੈ ਬਾਣੀ ਦੀ ਵੀ ਸੰਥਿਆ ਕਰਨੀ, ਸਾਡੇ ਪਿੰਡ 'ਚ ਦੇ ਦਾਂ ਦੇ ਗਈ। ਤੇ ਮੈਂ ਉਹਨਾਂ ਨਾਲ ਮੈਨੂੰ ਮੂਲ ਮੰਤਰ ਹੀ ਸੁਣਾ ਦਿਓ, ਸ਼ੁੱਧ ਮੂਲ ਮੰਤਰ ਉਹਦਾ ਉਚਾਰਨ, ਇੱਕ ਓੰਕਾਰ ਦਾ ਹੀ ਸ਼ੁੱਧ ਉਚਾਰਨ ਕਰ ਦਿਓ। ਉਹ ਆਖਣਗੇ ਲੈ ਪੜ੍ਹਦਿਆਂ ਪੜ੍ਹਦਿਆਂ ਜਪ ਜਾਪ ਸਾਹਿਬ ਵੀ ਆ ਜਾਂਦਾ। ਲੈ ਦੱਸ, ਅਸੀਂ ਸਮਝਦੇ ਹੀ ਨਹੀਂ ਵੀ ਅਸੀਂ ਸੰਥਿਆ ਕਰਨੀ। ਇਹ ਨਗਰ ਭਾਗਾਂ ਵਾਲਾ ਜੇ, ਪ੍ਰਬੰਧਕ ਪ੍ਰਧਾਨ ਜੀ ਸਰਦਾਰ ਰਣਜੀਤ ਸਿੰਘ ਗ੍ਰੰਥੀ ਸਾਹਿਬ, ਗੁਰੂ ਕੇ ਗ੍ਰੰਥੀ ਸਾਹਿਬ ਗਿਆਨੀ ਪਰਮਜੀਤ ਸਿੰਘ ਜੀ, ਬਾਬਾ ਸ਼ਮਸ਼ੇਰ ਸਿੰਘ ਸਾਹਿਬ ਤੇ ਉਹਨਾਂ ਦੇ ਨਾਲ ਜਿੰਨੇ ਸਹਿਯੋਗ ਕਰਦੇ ਜੇ, ਸਾਰੇ ਹੀ ਭਾਗਾਂ ਵਾਲੇ ਜੇ। ਤੇ ਨਗਰ ਭਾਗਾਂ ਵਾਲਾ, ਜਿੱਥੋਂ ਬੱਚੇ ਗੁਰੂ ਦੇ ਨਾਲ ਜੁੜ ਗਏ, ਸਾਨੂੰ ਨਹੀਂ ਇਹਨਾਂ ਨੂੰ ਫਿਰ ਰਾਖੀ ਇਹਨਾਂ ਦੀ ਕਰਨੀ ਪਊ ਵੀ ਆਇਆ ਨਹੀਂ, ਕਿੱਧਰ ਚਲ ਗਿਆ, ਡੀਕਣਾ ਨਹੀਂ ਪਊਗਾ। ਫਿਰ ਮਾਪਿਆਂ ਦੀ ਸੇਵਾ ਵੀ ਕਰਨਗੇ, ਫਿਰ ਸਾਨੂੰ ਬਿਰਧ ਆਸ਼ਰਮਾਂ ਵਿੱਚ ਨਹੀਂ ਛੱਡ ਕੇ ਆਉਣਗੇ। ਜਿਹੜੇ ਜੱਜ ਤੇ ਵਕੀਲ ਬਣੇ ਉਹਨਾਂ ਦੇ ਮਾਂ ਪਿਓ ਵੇਖਿਓ ਕਿੱਥੇ ਆ, ਕਿਉਂਕਿ ਗੁਰਮਤਿ ਦੀ ਤੇ ਲਾਗੋਂ ਦੀ ਨਹੀਂ ਲੰਘੀ ਉਹਨਾਂ ਦੇ, ਲੁੱਟਣ ਤੇ ਹੋ ਗਏ। ਇਹ ਤੇ ਗੁਰੂ ਨਾਨਕ ਦਾ ਸਿਧਾਂਤ ਹੈ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ। ਇਹ ਤੁਹਾਡੇ ਵਿੱਚ ਤਿੰਨੇ ਗੱਲਾਂ।
ਕਿਰਤ, ਕਿਰਤ ਦੀ ਤੁਸੀਂ ਦੁਨੀਆ ਨੂੰ ਲੋਹਾ ਮਨਵਾਤਾ ਹੈ। ਜੇ ਵਿਦੇਸ਼ਾਂ ਵਿੱਚ ਗਏ ਤਾਂ ਦੱਸਿਆ ਵੀ ਸਿੱਖ ਕਿਰਤ ਕਰਨੀ ਜਾਣਦਾ ਆ। ਕੱਲੀ ਕਿਰਤ ਕਰਕੇ ਆਪਣੇ ਘਰ ਨਹੀਂ ਭਰਦਾ, ਫਿਰ ਉੱਥੇ ਗੁਰਦੁਆਰਾ ਬਣਾਉਂਦਾ ਹੈ, ਲੰਗਰ ਲਾਉਂਦਾ ਹੈ, ਜਿੱਥੇ ਵੀ ਜਾਂਦਾ ਹੈ ਆਏ ਗਏ ਦੀ ਸੇਵਾ ਕਰਦਾ ਹੈ। ਇੱਥੇ ਹੀ ਬਸ ਨਹੀਂ, ਜੇ ਕਿਤੇ ਹੜ੍ਹ ਆ ਜਾਂਦਾ, ਜੇ ਕਿਤੇ ਜੰਗ ਲੱਗ ਜਾਂਦਾ, ਲੰਗਰ ਚੁੱਕ ਕੇ, ਦਵਾਈਆਂ ਚੁੱਕ ਕੇ, ਬਸਤਰ ਚੁੱਕ ਕੇ ਉੱਥੇ ਚਲਾ ਜਾਂਦਾ ਆ। ਦੁਨੀਆ ਨੂੰ ਦੱਸਦਾ ਕਿ ਸਿੱਖ ਹੀ ਆ, ਇੱਥੇ ਹੀ ਬਸ ਨਹੀਂ। ਫਿਰ ਜਦੋਂ ਆਪਣੇ ਗੁਰੂ ਅੱਗੇ ਅਰਦਾਸ ਕਰਦਾ ਹੈ, ਉਹ ਸਾਰੀ ਕਾਇਨਾਤ ਦਾ ਭਲਾ ਮੰਗਦਾ ਆ। ਓਏ ਸ਼ਬਦ ਦੁਹਰਾਉਂਦਾ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਹੈ ਕੋਈ ਇਦਾਂ ਦਾ? ਆ ਹੜ੍ਹਾਂ ਵਿੱਚ ਸਰਕਾਰਾਂ ਵੇਂਹਦੀਆਂ ਰਹੀਆਂ ਵੀ ਸਾਨੂੰ ਆਖਣਗੇ, ਆਖਿਆ ਨਹੀਂ ਕਿਸੇ ਨੂੰ, ਕੋਈ ਪੋਸਟ ਨਹੀਂ ਪਾਈ ਵੀ ਇਹਨਾਂ ਦਾ ਆਣ ਕੇ ਇਹਨਾਂ ਦੀ ਮਦਦ ਕਰੋ। ਤੁਸੀਂ ਲਾਈਨਾਂ ਲਾਤੀਆਂ ਇੱਥੋਂ ਆ ਜਵਾਨੀ ਨੂੰ ਜਿਹਨੂੰ ਆਖ ਦਿੰਦੇ ਰੁੜ ਗਈ, ਗਏ ਚੰਦ ਮੁੰਡੇ ਨਸ਼ੇ ਵਿੱਚ, ਉਹ ਵੀ ਇਸ ਕਰਕੇ ਹੀ ਉਹਨਾਂ ਨੂੰ ਅਸੀਂ ਗੁਰੂ ਘਰ ਘੱਲਿਆ ਨਹੀਂ, ਨਹੀਂ ਲੈ ਕੇ ਆਏ, ਨਹੀਂ ਗੁਰਮਤਿ ਤੋਂ ਜਾਣੂ ਕਰਾਇਆ। ਆ ਬਾਕੀ ਜਵਾਨੀ ਜਿਹੜੇ ਦਮਾਲੇ ਬੰਨੀ ਫਿਰਦੀ ਆ, ਦਸਤਾਰਾਂ ਬੰਨੀ ਫਿਰਦੀ ਆ, ਜਿਹੜੀ ਇੱਥੇ ਸੇਵਾ ਕਰਦੀ ਆ, ਇਹ ਇਹਨੂੰ ਕਿਹੜੀ ਲਾਈਨ ਵਿੱਚ ਰੱਖਾਂਗੇ? ਟਰਾਲੀਆਂ ਭਰ ਭਰ ਜਾਮ ਲਾਤਾ ਉੱਥੇ ਰਮਦਾਸ ਲਾਗੇ, ਡੇਰਾ ਬਾਬਾ ਨਾਨਕ ਲਾਗੇ। ਇਹਨਾਂ ਨੇ ਉਹਨਾਂ ਨੂੰ ਹੱਥ ਜੋੜਨੇ ਪਏ ਵੀ ਉਹ ਬੱਸ ਕਰੋ, ਹੁਣ ਮਾਲ ਨਾ ਲਿਆਓ। ਕੋਈ ਮਾਇਆ ਲੈ ਕੇ, ਹਰ ਵਰਗੀ ਕੋਈ ਮਾਇਆ ਲੈ ਕੇ, ਕੋਈ ਖਲ ਲੈ ਕੇ, ਕੋਈ ਤੂੜੀ ਲੈ ਕੇ, ਕੋਈ ਬੀ ਲੈ ਕੇ, ਕੋਈ ਕੁਝ ਲੈ ਕੇ, ਜੋ ਵੀ ਚਾਹੀਦਾ ਸੀ। ਇੱਕ ਨਗਰ ਆ ਜੀ ਗੁਰਦੁਆਰਾ ਸਮਾਧਾਂ ਤੋਂ ਅੱਗੇ ਤਿੰਨ ਤਿੰਨ ਚਾਰ ਕਿਲੋਮੀਟਰ ਗਾਂਹ, ਰਾਵੀ ਤੋਂ ਇੱਕ ਕਿਲੋਮੀਟਰ ਉਰੇ ਨਿੱਸੋ ਕੇ ਨਾਂ ਆ। ਪਿੱਛੇ ਜੇ ਥੋੜੇ ਮਹੀਨਾ ਕੁ ਹੋਇਆ ਹੋਣਾ ਸੀ ਸਮਾਗਮ ਤੇ ਉਹਨਾਂ ਸੱਦਿਆ ਤੇ ਮੈਂ ਹੈਰਾਨ ਹੋਇਆ, ਕਾਬਲ ਸੌਂਦਾ ਉੱਥੇ ਜਾਣਾ। ਮੈਂ ਕਿਹਾ ਉੱਥੇ ਤੇ ਪਾਣੀ ਪਾਣੀ ਤੇ ਅਜੇ ਵੀ ਸਮਾਗਮ ਆਂਦਾ ਵੀ ਨਹੀਂ। ਉਹ ਗਿਆਨੀ ਜੀ ਉੱਥੇ ਦਲਜੀਤ ਸਿੰਘ ਆ ਹੈਡ ਗ੍ਰੰਥੀ, ਉਹ ਦੱਸਦੇ ਬੈਠੇ ਸਾਡੇ ਕੋਲ, ਕਹਿੰਦੇ ਆ ਸਾਰਾ ਪਿੰਡ ਪਾਣੀ 'ਚ ਘਿਰਿਆ, ਚਾਰ ਚੁਫੇਰੇ ਪੰਜ ਪੰਜ ਛੇ ਛੇ ਫੁੱਟ ਪਾਣੀ, ਪਿੰਡ ਉੱਚਾ ਪਿੰਡ 'ਚ ਨਹੀਂ ਆਇਆ। ਕਹਿੰਦੇ ਦੂਜੇ ਕੁ ਦਿਨ ਪਾਣੀ ਟੈਂਕੀਆਂ 'ਚੋਂ ਮੁੱਕ ਗਿਆ, ਬਿਜਲੀ ਕੱਟੀ ਗਈ, ਜਨਰੇਟਰ ਚਲਾ ਕੇ ਅਸੀਂ ਟੈਂਕੀਆਂ ਟੁੰਕੀਆਂ ਭਰ ਲੈਨੇ ਹਾਂ ਤੇ ਰਾਸ਼ਨ ਹੈਗਾ ਸੀ। ਤੇ ਮੈਂ ਆਖਿਆ ਫਿਰ ਕੋਈ ਪਹੁੰਚਿਆ ਇੱਥੇ ਇਹ ਪਿੰਡ 'ਚ ਵੀ ਹੈ? ਅਸੀਂ ਲੱਭ ਕੇ ਗਏ, ਰਾਤ ਦਾ ਹੀ ਸਮਾਗਮ। ਉਹ ਕਹਿੰਦੇ ਗਿਆਨੀ ਜੀ ਦੂਜੇ ਤੀਜੇ ਦਿਨ ਹੀ ਆ ਗਏ, ਦੂਜੇ ਤੀਜੇ ਦਿਨ ਹੀ ਚਲ ਗਏ। ਆ ਸਾਡੇ ਨੌਜਵਾਨ ਪਾਣੀ ਦੀ ਨਾ ਪਰਵਾਹ ਕਰਦੇ ਹੋਏ ਸੱਤ ਸੱਤ ਅੱਠ ਅੱਠ ਫੁੱਟ ਪਾਣੀ ਵਿੱਚ ਛਾਲਾਂ ਮਾਰ ਕੇ ਚੱਲ ਜਾਂਦੇ, ਦੁਖੀਆਂ ਦੀ ਮਦਦ ਕਰਨ ਵਾਸਤੇ, ਦਰਦ ਵੰਡਾਉਣ ਵਾਸਤੇ। ਆਂਦਾ ਦੂਜੇ ਤੀਜੇ ਦਿਨ ਹੀ ਆ ਗਏ ਸੀ ਰਸਤਾ ਲੈ ਕੇ। ਕਹਿੰਦਾ ਕੋਈ ਦੋ ਦੋ ਤਿੰਨ ਤਿੰਨ ਚਾਰ ਚਾਰ ਹਜ਼ਾਰ ਰੁਪਈਆ ਘਰ ਪਰਤੀ ਦਈ ਜਾਂਦਾ ਸੀ, ਕੋਈ ਸੌਦਾ ਛੁੱਟੀ ਜਾਂਦਾ ਸੀ, ਕੋਈ ਕੋਹ ਲਈ ਆਉਂਦਾ ਸੀ। ਉਹਨੇ ਆਖਰੀ ਸ਼ਬਦ ਆਖੇ, ਉਹਨਾਂ ਆਖਿਆ ਪੰਥ ਜਿਉਂਦਾ ਆ, ਪੰਥ ਕੌਣ ਜੀ? ਤੁਸੀਂ ਹੋ। ਲੀਡਰਾਂ ਦਾ ਪੰਥ ਨਹੀਂ ਗਾ, ਖਤਰਾ ਖੁਤਰਾ ਕੋਈ ਨਹੀਂ। ਪੰਥ ਨੂੰ ਇਹ ਕਲਗੀਆਂ ਵਾਲੇ ਨੇ ਸਾਜਿਆ ਵਾ। ਜਨਮ ਇਹਦਾ ਖੰਡੇ ਦੀ ਧਾਰ ਚੋਂ ਹੋਇਆ ਵਾ। ਇਹ ਜਿਹੜੇ ਆ ਖਵਾਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਉਹਨੇ ਇਹ ਸ਼ਬਦ ਕਹੇ, ਉਹਨੇ ਉਹਨੇ ਆਪਣੇ ਮੂੰਹ ਕਿਹਾ ਪੰਥ ਜਿਉਂਦਾ। ਮੈਂ ਪੰਥ ਕਦੇ ਮਰ ਹੀ ਨਹੀਂ ਸਕਦਾ, ਕਿਉਂਕਿ ਸਾਜਿਆ ਕਲਗੀਆਂ ਵਾਲੇ ਪਾਤਸ਼ਾਹ ਨੇ। ਆਓ ਮੈਂ ਬੇਨਤੀ ਕਰ ਰਿਹਾ ਸੀ, ਇੱਕ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਾਇਆ ਆਈ ਆ। ਬਾਬਾ ਜੀ ਬਾਬਾ ਗੁਰਦੇਵ ਸਿੰਘ ਜੀ ਸਟੇਜ ਤੇ ਸੁਭਾਇਮਾਨ ਨੇ, ਉਹਨਾਂ ਵੱਲੋਂ ਬਹੁਤ ਸਾਰੀਆਂ ਆਸ਼ੀਰਵਾਦਾਂ ਪਿਆਰ ਆਇਆ। ਜੀ ਆਇਆਂ ਨੂੰ ਆਖਿਆ ਜਾਂਦਾ ਹੈ। ਬਾਬਾ ਬਾਜ ਸਿੰਘ ਸਾਹਿਬ, ਸਤਿਕਾਰਯੋਗ ਬਾਬਾ ਵੀਰ ਸਿੰਘ ਸਾਹਿਬ, ਜਿਨ੍ਹਾਂ ਨੂੰ ਨਰੰਗਾਬਾਦ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਮਹਾਨ ਸੰਤ, ਮਹਾਨ ਸ਼ਹੀਦ, ਜਿਨ੍ਹਾਂ ਦਾ ਨਗਰ ਗੱਗੋ ਬੂਆ ਹੈ, ਉਹਨਾਂ ਦੀ ਛੇਵੀਂ ਪੀੜ੍ਹੀ ਵਿੱਚੋਂ ਬਾਬਾ ਬਾਜ ਸਿੰਘ ਜੀ ਇੱਕ ਸੌ ਰੁਪਏ ਪਿਆਰ ਭੇਜ ਕੇ ਗਏ ਆ। ਗਿਆਨੀ ਤੇਜਵੀਰ ਸਿੰਘ ਜੀ ਜਿਹੜੇ ਲੰਮਾ ਸਮਾਂ ਇੱਥੇ ਇਹ ਹਾਜ਼ਰਾ ਭਰ ਕੇ ਗਏ ਆ, ਜਿਨ੍ਹਾਂ ਦਾ ਗੁਰਮਤਿ ਵਿਦਿਆਲੇ ਵਿੱਚੋਂ ਸੰਦੀਪ ਸਿੰਘ ਸੰਨੀ ਪੜਿਆ ਵੀ ਇਹ ਇੱਥੇ ਅਸੀਂ ਸੁਣਿਆ, ਉਥੋਂ ਸੰਥਿਆ ਲਈ। ਤੇ ਇਹ ਜਿਹੜਾ ਸੂਰੀ ਕਿੱਦਾਂ ਬੋਲਦਾ ਸੀ, ਉਹ ਸ਼ਬਦ ਇੱਥੇ ਕਹੇ ਜਾ ਸਕਦੇ ਜਿਹੜੇ ਇਹ ਕਹਿੰਦਾ ਸੀ ਸਿੱਖਾਂ ਨੂੰ ਸੂਰੀ। ਫਿਰ ਉਹ ਚਾੜ ਤੇ ਨਾਨਕ ਫਿੱਕਾ ਬੋਲੇ, ਤਨ ਮਨ ਫਿੱਕਾ ਹੋਏ। ਅਸੀਂ ਕਿਸੇ ਨਾਲ ਵਾਅਦਾ ਤਾਂ ਨਹੀਂ ਨਾ ਕਰਦੇ, ਤੇ ਜਦੋਂ ਨਹੀਂ ਹਟਦਾ ਤਾਂ ਫਿਰ ਉਹਨੂੰ ਕਲਗੀਆਂ ਵਾਲੇ ਨੂੰ ਦਿੱਤਾ ਥਾਪੜਾ ਤੇ ਕਰਤਾ ਕਾਰਜ। ਇੱਕ ਉਹ ਜਿਹੜਾ ਇੱਥੇ ਜਿਹਨੇ ਅਠਾਰਾਂ ਅਠਾਰਾਂ ਸਾਲ ਦੇ ਬੱਚੇ ਸਾਡੇ ਮਾਰਤੇ ਹੋਏ, ਉੱਨੀ ਉੱਨੀ ਸਾਲ ਦੇ ਸਾਡੇ ਬੱਚੇ ਮਾਰਤੇ। ਸੂਬਾ ਸਰਹੰਦ ਜਿਹੜਾ ਕਹਿੰਦਾ ਸੀ ਆਪਣੇ ਆਪ ਨੂੰ, ਉਹਨੂੰ ਚਾੜਿਆ। ਬੜੇ ਵੱਡੇ ਦੋ ਕਾਰਜ ਕੀਤੇ ਜਵਾਨ ਨੇ। ਇਹ ਤਾਂ ਗੁਰੂ ਦੀ ਬਖਸ਼ਿਸ਼ ਆ ਨਾ, ਕਿਹਦੇ ਕੋਲ ਸੇਵਾ ਲੈਣੀ ਉਹਨਾਂ। ਸਰਦਾਰ ਰਣਜੀਤ ਸਿੰਘ ਜੀ ਪ੍ਰਧਾਨ ਸਾਹਿਬ, ਸਰਪੰਚ ਸਾਹਿਬ, ਉਹਨਾਂ ਵੱਲੋਂ, ਬਾਬਾ ਜੀ ਹੋਰਾਂ ਵੱਲੋਂ, ਗਿਆਨੀ ਸ਼ਮਸ਼ੇਰ ਸਿੰਘ ਸਾਹਿਬ ਜਿਹੜੇ ਵੱਡੇ ਕਾਰਜ ਕਰ ਰਹੇ ਆ। ਇੱਕ ਸ਼ਬਦ ਸਿਖਾਈਏ ਨਾ ਕਿਸੇ ਨੂੰ, ਇੱਕ ਸ਼ਬਦ, ਭਾਈ ਗੁਰਦਾਸ ਸਾਹਿਬ ਕਹਿੰਦੇ ਸੱਤ ਸੋਨੇ ਦੇ ਮੰਦਰ ਅਸਾਰ ਕੇ ਦਾਨ ਕਰ, ਏਡਾ ਵੱਡਾ ਉਹਦਾ ਫਲ ਆ। ਸੱਤ ਕੰਚਨ ਕੇ ਮੰਦਰ, ਸੋਨੇ ਦੇ ਮੰਦਰ ਬਣਾ ਕੇ ਦਾਨ ਕਰਨ ਜਿੰਨਾ ਫਲ ਆ ਇੱਕ ਸ਼ਬਦ ਬਾਣੀ ਦਾ ਸਿੱਖ ਨੂੰ ਸਿਖਾਉਣਾ।